ਸੂਜੀ ਦਾ ਕੱਪ ਪਾਤਾ ਇੱਕ ਪੂਰਾ ਭਰ ਕੇ। ਆਪਾਂ ਦੁਕਾਨ ਤੇ ਸਾਰਾ ਸਮਾਨ ਲਿਆਏ ਸੀ। ਆ ਗਈ ਹੈਗਾ ਹਾਂ ਲੈਪਟਾਪ ਹੈ।
ਇਨੋ ਪਾਉਣ ਸਾਰ ਬਸ ਜਦੋਂ ਬੱਬਲ ਆਉਣ ਲੱਗ ਜਾਣ।
ਜਿਹੜੀ ਬਚੀ ਸੀ ਉਹ ਆਪਾਂ ਸਾਰੀ ਇਹਦੇ ਵਿੱਚ ਟੂਟੀ ਫਰੂਟੀ ਪਾਤੀ। 15 ਮਿੰਟ ਆਪਾਂ ਇਹ ਮੈਂ ਅੰਦਰ ਆ ਗਈ ਤੇ ਨਾਲ ਦੀ ਨਾਲ ਹੀ ਮੇਰੇ ਨਾਲ ਪੰਗੇ ਲੈਣਾ ਸਟਾਰਟ ਹੋ ਗਿਆ। ਮੈਂ ਬਹੁਤ ਐਕਸਾਈਟਡ ਹਾਂ 12 ਵਜੇ ਦਾ ਜਿਹੜਾ ਸਰਪ੍ਰਾਈਜ਼ ਆ ਉਹ ਦੇਖਣ ਨੂੰ। ਕੁਝ ਸਮਝ ਨਹੀਂ ਆ ਰਿਹਾ ਵੀ। Happy Mother's Day. Stand up.
ਓ ਨੋ, ਮੇਰੇ ਸੋਹਣੇ ਕਾਕੇ ਨੇ ਬਣਾਇਆ, ਦੇਖ ਤਾਂ ਲੋ। ਇਹ ਕਿੱਥੋਂ ਲੈ ਕੇ ਆਇਆ ਮੈਨੂੰ?
ਬਸ ਤੁਸੀਂ ਸਾਨੂੰ ਮਿਲ ਗਈ ਨਾ। ਜਿਹੜਾ ਕੇਕ ਆ ਉਹ ਹੋ ਗਿਆ ready. Wow, I am so excited, so tasty. ਬੱਲੇ ਬੱਲੇ, ਸ਼ਾਵਾ ਸ਼ਾਵਾ। ਸੋ ਗਾਇਸ, ਜਿਹੜੇ ਟਾਈਮ ਦੀ ਸਾਨੂੰ ਵੇਟ ਸੀਗੀ ਉਹ ਟਾਈਮ ਆ ਗਿਆ ਹੁਣ। ਚੱਲ ਚੱਲੀਏ, ਚਲੋ ਚਲੋ।
ਮਨਮੀਤ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਕੱਲ੍ਹ ਨੂੰ 12 ਅਗਸਤ ਹੈ, ਕੱਲ੍ਹ ਨੂੰ ਡੈਡੀ ਦਾ ਜਨਮ ਦਿਨ ਹੈ ਤੇ ਅੱਜ ਅਸੀਂ ਰਾਤ ਨੂੰ ਮਤਲਬ ਬਰਥਡੇ ਵਿਸ਼ ਕਰਾਂਗੇ। ਪਾਪਾ ਹੁਣ ਸ਼ਾਪ ਤੇ ਗਏ ਹੋਏ ਨੇ। ਹੁਣ ਅਸੀਂ ਸਮਾਨ ਲੈ ਆਏ, ਅਸੀਂ ਬਣਾ ਰਹੇ ਹੁਣ ਕੇਕ ਤੇ ਰੈਡੀ ਹੈ। ਅਸੀਂ ਦਵਾਂਗੇ ਹੁਣ ਸਰਪ੍ਰਾਈਜ਼ ਪਾਪਾ ਨੂੰ ਤੇ
ਪਾਪਾ ਨੂੰ ਕੁਛ ਨਹੀਂ ਪਤਾ ਹੁਣ, ਅਸੀਂ ਵੀ ਦਵਾਂਗੇ ਸਰਪ੍ਰਾਈਜ਼।
ਹਾਂਜੀ, ਤੇ ਅਸੀਂ ਕੇਕ ਬਣਾਵਾਂਗੇ ਹੁਣ। ਮੰਮਾ ਸਾਡੇ ਨਾਲ ਨੇ, ਮੰਮਾ ਅੰਦਰ ਰੈਸਪੀ ਦੇਖ ਰਹੇ ਨੇ ਤੇ ਆਪਾਂ ਕੇਕ ਬਣਾਵਾਂਗੇ, ਫਿਰ ਦੇਵਾਂਗੇ ਆਪਾਂ 12 ਵਜੇ ਪਾਪਾ ਨੂੰ ਸਰਪ੍ਰਾਈਜ਼। ਮੰਮਾ ਕੇਕ ਰੈਡੀ ਕਰ ਰਹੇ ਨੇ। ਸੂਜੀ ਦਾ ਕੱਪ ਪਾਤਾ ਇੱਕ ਪੂਰਾ ਭਰ ਕੇ ਤੇ ਉਹਨਾਂ ਆਪਾਂ ਇੱਕ ਬਾਉਲ ਦੇ ਵਿੱਚ ਛਾਣ ਲਾਂਗੇ। ਮਿੱਠਾ ਸੋਡਾ
ਨਹੀਂ,
ਰਗੜੀ ਹੋਈ
ਦੇਸੀ ਖੰਡ ਬੋਲਦੇ ਇਹਨੂੰ।
ਓਕੇ। ਵਿੱਚ ਆਪਾਂ ਦੇਸੀ ਖੰਡ ਪਾ ਦਾਂਗੇ।
ਉਹਨੂੰ ਆਪਾਂ ਛਾਣ ਦਾਂਗੇ ਵਿੱਚ। ਇੱਕ ਕੱਪ ਆਪਾਂ ਸੂਜੀ ਦਾ ਪਾ ਲਿਆ, ਅੱਧਾ ਕੱਪ ਆਪਾਂ ਚੀਨੀ ਦਾ ਪਾ ਲਿਆ ਇਹਦੇ ਵਿੱਚ।
ਇੱਕ ਕੱਪ ਇਹਦੇ ਵਿੱਚ ਆਪਾਂ ਸੂਜੀ ਦਾ ਪਾ ਲਿਆ ਤੇ ਦੇਸੀ ਖੰਡ, ਮਤਲਬ ਖੰਡ ਪੀਸੀ ਹੋਈ, ਉਹ ਪਾਤੀ ਇਹਦੇ ਵਿੱਚ। ਉਹਨੂੰ ਛਾਣ ਲਿਆ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਛਾਣ ਕੇ ਇਦੋਂ ਬਾਅਦ 'ਚ
ਪਾਵਾਂਗੇ ਸਾਰਾ ਸਮਾਨ।
ਮੰਮਾ ਹੈਗੇ ਨੇ ਸਾਡੇ ਘਰ ਦੇ ਸ਼ੈਫ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਦੁਕਾਨ ਤੇ ਸਾਰਾ ਸਮਾਨ ਲਿਆਏ ਸੀ, ਦੋ ਓਰੀਓ ਦੇ ਪੈਕੇਟ, ਇੱਕ ਇਨੋ ਦਾ ਤੇ ਇਹਦੇ ਵਿੱਚ ਟੂਟੀ ਫਰੂਟੀ ਲਿਆਏ ਸੀ। ਚਾਕਲੇਟ ਮੈਨੂੰ ਮਿਲੀ ਨਹੀਂ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ, ਆਟਾ ਬਣ ਜਾਊਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਆਟਾ ਬਣਾ ਲਾਂਗੇ।
ਹੁਣ ਮੰਮਾ ਨੇ ਲੈ ਲਏ ਓਰੀਓ ਦਾ ਇੱਕ ਪੈਕਟ। ਕੈਂਚੀ ਲੈ ਕੇ ਆਪਾਂ ਮਿਸ਼ਰਣ ਬਣਾ ਲਿਆ। ਹੁਣ ਇਹਦੇ ਵਿੱਚ ਆਪਾਂ ਕਰੀਮ ਅਲੱਗ ਕੱਢ ਕੇ ਜਿਹੜੇ ਓਰੀਓ ਬਚੇ ਨੇ ਉਹ ਆਪਾਂ ਉਹਦੇ ਵਿੱਚ ਪਾ ਦਾਂਗੇ। ਹੁਣ ਗ੍ਰਾਈਂਡ ਨਹੀਂ ਕਰਦੇ ਹੁੰਦੇ ਓਰੀਓ ਨੂੰ?
ਕਰਾਂਗੇ।
ਓਰੀਓ ਸਾਰੇ ਪੈ ਗਏ ਨੇ ਤੇ ਕਰੀਮ ਵੀ ਇਹਦੀ ਇੰਨੀ ਕੁ ਨਿਕਲੀ ਆ, ਅਲੱਗ ਨਿਕਲੀ ਇਹਦੀ ਕਰੀਮ। ਦੋ ਪੈਕਟ ਲੈ ਕੇ ਆਈ ਸੀ ਮੈਂ। ਇਹ ਸਾਰੇ ਕਰੀਮ ਨਿਕਲ ਗਈ ਤੇ ਓਰੀਓ ਵੀ ਦੋ ਦੇ ਦੋ ਪੈਕਟ ਕੱਢ ਲਏ, ਕਰੀਮ ਅਲੱਗ ਕੱਢ ਲਈ ਇਹਦੀ। ਚੰਗੀ ਤਰ੍ਹਾਂ ਬੰਨ ਲੈਣੇ ਨੇ ਪੂਰੇ, ਇਹਦੇ ਵਰਗੀ ਕਰ ਲੈਣੇ ਸਾਰੇ। ਇਹ ਮੈਸ਼ ਕਰਕੇ ਉਸ ਤੋਂ ਬਾਅਦ ਚ ਇਹਦਾ ਆਪਾਂ ਪੂਰਾ ਪੇਸਟ ਬਣਾ ਲਾਂਗੇ।
ਘਿਓ ਪਾਇਆ ਇਹਦੇ ਵਿੱਚ,
ਕਿਹੜਾ ਘਿਓ ਹੈ ਇਹ?
ਦੇਸੀ ਘੀ ਹੈ।
ਓਕੇ, ਇਹਦੇ ਵਿੱਚ ਹੁਣ ਆਪਾਂ ਦੇਸੀ ਘਿਓ ਪਾ ਲਾਂਗੇ। 2 ਚਮਚ, ਹਾਂ 2 ਚਮਚ ਦੇਸੀ ਘਿਓ ਪਾ ਕੇ ਫਿਰ ਤੋਂ ਇਹਦਾ ਪੇਸਟ ਬਣਾ ਲੈਣਾ ਮੈਸ਼ ਕਰਕੇ ਸਾਰਾ।
ਮੈਨੂੰ ਸੂਜੀ ਘੱਟ ਲੱਗਦੀ ਹੈ ਨਾ, ਥੋੜਾ ਛੋਟਾ ਜਿਹਾ ਬਣੂਗਾ ਤਾਂ ਕੇਕ ਦੋ ਤਾਂ
ਦੇਖ ਲਓ।
ਉਹ ਸੂਜੀ ਨਾਲ ਪਾ ਦੇ।
ਓਏ ਬੇਲੜਾ, ਸਾਡੇ ਨਾਲ ਕੋਈ ਹੈਲਪ ਕਰਾ ਦੇ ਤੂੰ। ਆ ਰੱਖ, ਕੁਛ ਕੰਮ ਕਰਾ ਦੇ। ਉਹ ਦੇਖੀ ਭਾਂਡੇ ਆਈ ਪਏ ਨੇ। ਹੁਣ ਕਿਉਂ ਲੁਕ ਰਿਹਾਗਾ? ਉਰੇ ਫੋਨ ਲਈ ਬੈਠਾਂਗਾ, ਏਸੀ ਚਲਾ ਰੱਖਿਆ, ਸਾਡੇ ਵਰਗੇ ਗਰਮੀ ਚ ਮਰ ਰਹੇ ਨੇ, ਸ਼ਰਮ ਨਹੀਂ ਆਉਂਦੀ ਹੈਗੀ? ਉਰੇ ਬੈਠਾ ਆਈਪੈਡ ਚਲਾ ਰਿਹਾਗਾ, ਨਿੰਦਰਾ ਬੇਲੜ ਕਿਸੇ ਥਾਂ ਦਾ।
ਮੇਰੇ ਪਾਸ ਤਾਂ ਹੈ, ਮੇਰੇ ਪਾਸ ਤਾਂ ਹੈ।
ਹੈਂ ਆ ਗਈ ਹੈਗਾ। ਹਾਂ
ਕੀ ਤੂੰ ਲੈਪਟਾਪ
ਲੈਪਟਾਪ ਹੈ
ਚਲਾ ਕੇ ਦਿਖਾ।
ਇਹ। ਆਪਾਂ ਕਰਤਾ ਪੇਸਟ ਤਿਆਰ। ਇਹਦੇ ਵਿੱਚ ਜਿਹੜੇ ਛੋਟੇ ਛੋਟੇ ਪੀਸ ਰਹਿ ਗਏ ਨਾ ਓਰੀਓ ਦੇ, ਉਹ ਜਦੋਂ ਆਪਾਂ ਕੇਕ ਖਾਵਾਂਗੇ ਉਦੋਂ ਇਹਦੇ ਵਿੱਚ ਚੋਕੋ ਦਾ ਟੇਸਟ ਆਊਗਾ। ਕੀ ਲੱਗਦਾ ਕਿਹੋ ਜਿਹਾ ਬਣੂਗਾ?
ਬੜੇ ਤੋਂ
ਬਣੇ ਤੇ ਹੀ ਪਤਾ ਲੱਗੂ। ਹੁਣ ਤਾਂ ਦੇਖਣ 'ਚ ਤਾਂ ਟੇਸਟੀ ਲੱਗ ਰਿਹਾ, ਲੇਕਿਨ ਜਦੋਂ ਬਣੂਗਾ ਉਹ ਹੋਰ ਵੀ ਜ਼ਿਆਦਾ ਲੱਗੂਗਾ। ਓ
ਬਸ ਰੈਸਟ ਦਿੰਦੇ ਹਾਂ ਹੁਣ ਆਪਾਂ 10 ਮਿੰਟ ਵਾਸਤੇ।
ਓਕੇ, ਇਹਨੂੰ ਨਹੀਂ ਪਾਉਣਾ ਹਲੇ?
ਇਹਨੂੰ ਲਾਸਟ ਤੇ ਦਿੰਦਾ ਇਹਦੇ ਵਿੱਚ।
ਓਕੇ, ਜਦੋਂ ਫਰਿੱਜ 'ਚ ਧਰਨਾ ਹੁੰਦਾ ਉਹਦਾ। ਓਕੇ
ਹਾਂ, ਜਦੋਂ ਆਪਾਂ ਬੇਕ ਵਾਸਤੇ।
ਓਕੇ, ਤੇ ਐਵੇਂ ਦਾ ਪੇਸਟ ਰੈਡੀ ਹੋ ਜਾਊਗਾ। ਤੁਸੀਂ ਵੀ ਟਰਾਈ ਕਰਕੇ ਵੇਖਿਓ। ਇਹਦੀ ਸਮੈਲ ਵੀ ਵਧੀਆ ਲੱਗ ਰਹੀ ਹੈਗੀ, ਜਦੋਂ ਬਣੂਗਾ ਹੋਰ ਵੀ ਅੱਛਾ ਲੱਗੂਗਾ। ਚਲੋ ਹੁਣ ਇਹਨੂੰ ਆਪਾਂ ਢੱਕ ਦਾਂਗੇ ਤੇ ਇਹਨੂੰ ਥੋੜੀ ਦਵਾਵਾਂਗੇ ਰੈਸਟ। ਜਿਹੜਾ ਦੁੱਧ ਲਿਆ ਸੀ ਗਲਾਸ, ਤੇ ਉਹ ਇੱਕ ਲਿਆ ਸੀ, ਇੱਕ ਗਲਾਸ ਦੁੱਧ ਲਿਆ ਸੀਗਾ, ਉਹਦੇ ਵਿੱਚੋਂ ਵੀ ਥੋੜਾ ਬਚ ਗਿਆ। ਮੀਨਸ ਇਹਦੇ ਵਿੱਚ ਜਿਹੜਾ ਦੁੱਧ ਹੈਗਾ ਉਹ ਥੋੜਾ ਯੂਜ਼ ਹੁੰਦਾ ਹੈਗਾ। ਹੁਣ ਆਪਾਂ ਜਿਹੜਾ ਕੇਕ ਹੈ ਉਹਦੇ 2 ਮਿੰਟ ਦੀ ਰੈਸਟ ਦਵਾ ਲਈ ਤੇ ਹੁਣ ਸਟੀਮ ਤੇ ਧਰਾਂਗੇ ਆਪਾਂ। ਸਟੀਮਰ ਆਪਣਾ ਦੇਸੀ ਜੁਗਾੜ ਤਿਆਰ ਹੈ। ਛੋਟੇ ਗੈਸ ਤੇ ਧਰਨਾ।
ਛੋਲੇ ਦੀ ਲੋੜ ਇਹ ਤੇ ਸਬਜ਼ੀ ਕਰਨੀ ਆ।
ਓਕੇ, ਇਹ ਤੇ ਸਬਜ਼ੀ ਧਰੀ ਜਾਊਗੀ, ਇਹ ਤੇ ਆਪਾਂ ਧਰਾਂਗੇ ਕੇਕ। ਇਹਦੀ ਆਪਾਂ ਨੂੰ 2 ਮਿੰਟ ਦੀ ਰੈਸਟ ਮਿਲ ਗਈ ਆ। ਇਹਦੇ ਅੰਦਰ ਸਟੀਮ ਪੈਦਾ ਹੋਈ। ਓਕੇ, ਤੇ ਇਹ ਹੁਣ ਅੰਦਰ ਜਿਹੜੀ ਸਟੀਮ ਹੈ ਉਹ ਪ੍ਰੋਡਿਊਸ ਹੋਊਗੀ ਤੇ ਫਿਰ ਆ ਰੱਖਿਆ ਜਾਊਗਾ। Nice job.
ਆਪਣਾ ਸਟੀਮਰ ਹੈ ਵੈਸੇ, ਉਹ ਵੀ ਯੂਜ਼ ਕਰ ਲੈਂਦੇ ਆ।
ਫਿਰ ਕਰ ਲਓ, ਪਰ ਉਹਦੇ ਸਾਈਜ਼ ਦਾ ਹੀ ਆ ਜਾਊਗਾ।
ਘੱਟ ਰਹਿ ਜਾਂਦਾ, ਫਿਰ ਬਾਹਰ ਨਿਕਲਣ ਲੱਗ ਜਾਂਦਾ ਕੇਕ।
ਬਾਹਰ ਨੂੰ ਨਿਕਲਣ ਨਾਲ ਤਾਂ ਵਧੀਆ ਇਹੀ ਠੀਕ ਹੈਗਾ ਨਾ। ਇਹਦੇ ਵਿੱਚ ਨਾਲੇ ਚੰਗੀ ਤਰ੍ਹਾਂ ਸਟੀਮ ਹੋ ਜਾਊਗੀ। ਆਹ ਕਾਹਤੋਂ ਧਰਿਆ ਸੀ? ਹਾਂ,
ਇਹਦੇ ਵਿੱਚ ਪਾ ਦੂੰਗੀ ਟੂਟੀ ਫਰੂਟੀ।
ਟੂਟੀ ਫਰੂਟੀ ਮਿਲਾ ਦਾਂਗੇ ਇਹਦੇ ਵਿੱਚ, ਤੇ ਇਹਦੇ ਵਿੱਚ ਇਹਨੂੰ ਵੀ ਮਿਲਾ ਦਾਂਗੇ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਧਰਿਆ ਉਹ, ਫਿਰ ਇਹ ਫੁੱਲ ਜੂ, ਹਨਾ ਮੰਮਾ? ਐਵੇਂ ਕਰਨਾ ਨਾ। ਓਕੇ, ਕਿਉਂਕਿ ਪਹਿਲਾਂ ਵੀ ਬਣਾਇਆ ਸੀ ਨਾ।
ਆਪਾਂ ਕਿੰਨੇ ਵਾਰੀ ਬਣਾਉ।
ਹਾਂ, ਲੇਕਿਨ ਇਹ ਵਲੌਗ ਦੇ ਵਿੱਚ ਪਹਿਲੀ ਵਾਰ ਆਇਆ ਕੇਕ ਬਣਾਇਆ।
ਅੱਧੀ ਆਪਾਂ ਇਹਦੇ ਵਿੱਚ ਪਾ ਦਾਂਗੇ।
ਅੱਧੀ। ਓਕੇ, ਇਹ ਐਨੀ ਕੁ ਬਚ ਗਈ, ਇਹਦੇ ਵਿੱਚ ਆਪਾਂ ਅੱਧੀ ਪਾ ਦਾਂਗੇ। ਟੇਸਟ ਹਿਸਾਬ ਨਾਲ ਹੈ ਕਿ ਜਿੰਨੀ ਮਰਜ਼ੀ ਪਾ ਸਕਦੇ ਹਾਂ। ਦਿਖ ਵੀ ਨਹੀਂ ਰਹੀ ਆ, ਮੈਨੂੰ ਤਾਂ ਇੱਕੇ ਦਿਖੀ ਆ,
ਕੋਈ ਨਾ, ਵਿੱਚ ਹੋਰ
ਥੋੜੀ ਪਈ ਆ।
ਬਸ ਉੱਪਰ ਆਪਾਂ ਕਰ ਦਾਂਗੇ।
ਓਕੇ, ਹੁਣ ਆਪਾਂ ਪਾ ਦਾਂਗੇ ਇਹਨੂੰ ਇਹਦੇ ਵਿੱਚ।
ਇਹਨੂੰ ਪਾਉਣ ਸਾਰ ਬਸ ਜਦੋਂ ਬਬਲ ਜਾਣ ਲੱਗ ਜਾਣ ਜਲਦੀ ਇਹਨੂੰ ਆਪਾਂ ਉਹਦੀ ਆਪਾਂ ਉੱਧਰ ਟ੍ਰਾਂਸਫਰ ਕਰਨਾ ਹੈ।
ਓਕੇ, ਆ ਗਏ, ਆ ਗਏ ਬਬਲਸ ਆ ਗਏ।
ਮਿਕਸ ਕਰੋ।
ਬਸ ਸਿਰਫ ਦੋ ਦੋ ਚਮਚੇ ਮਾਰ ਕੇ ਜਰੀ ਆਪਾਂ ਇਹਦੇ ਚ ਧਰ ਦਾਂਗੇ ਨਾਲ ਦੀ ਨਾਲ। ਡੈਡੀ ਹੋਰੇ ਆ ਗਏ, ਗੱਡੀ ਤੇ ਗਏ ਨੇ?
ਨਹੀਂ, ਸਕੂਟੀ ਤੇ।
ਮੈਨੂੰ ਤਾਕੀ ਜੀ ਖੜਕੀ ਉਹਦੀ ਗੱਡੀ ਦੀ ਵਾਹਨ ਕਿਤੇ। ਬਸ ਐਡਾ ਕੁ ਬਣੂਗਾ,
ਫੁੱਲੂਗਾ ਤਾਂ ਭਰ ਜੂਗਾ ਸਾਰਾ।
ਫਿਰ ਵੀ ਆ ਮੈਂ ਲਿਆ ਕੇ ਦਿੱਤਾ ਸੀ ਅੱਜ ਮੰਮਾ ਨੂੰ ਸਕੂਲ ਦੇ ਵਿੱਚੋਂ, ਕਿਉਂਕਿ ਮੰਮਾ ਨੂੰ ਰੁਦਰਾਕਸ਼ ਬਹੁਤ ਪਸੰਦ ਹੈ, ਹਨਾ? ਇਹਦੇ ਮੋਤੀ ਵੀ ਬਹੁਤ ਜ਼ਿਆਦਾ ਘੈਂਟ ਨੇ। ਜੀ ਤਾਂ ਮੇਰਾ ਕਰ ਰਿਹਾ ਸੀ ਪਾਉਣ ਨੂੰ, ਪਰ ਇਹ ਮੇਰੇ ਆਇਆ ਨਹੀਂ, ਵੱਡਾ ਸੀਗਾ ਇਹ, ਖੁੱਲਦਾ ਸੀਗਾ। ਵੈਸੇ ਵੀ ਸਕੂਲ ਦੇ ਵਿੱਚ ਮੈਨੂੰ ਪਾਉਣ ਨਹੀਂ ਦੇਣਾ ਇਹ।
ਪੈ ਗਿਆ।
ਇੱਥੋਂ
ਆਪਾਂ ਇਹਦੇ ਉੱਪਰ ਪਾ ਲਾਂਗੇ
ਹੋਰ ਟੂਟੀ ਫਰੂਟੀ ਐਵੇਂ ਫੈਲਾ ਦਿਓ। ਵਾਓ,
ਬਿਊਟੀਫੁਲ। ਉੱਥੇ ਜੇ ਪਾ ਦੋ।
ਚਲ ਬਸ ਪੈ ਗਈ ਸਾਰੀ। ਜਿਹੜੀ ਬਚੀ ਸੀ ਉਹ ਆਪਾਂ ਸਾਰੀ ਇਹਦੇ ਵਿੱਚ ਟੂਟੀ ਫਰੂਟੀ ਪਾਤੀ। ਇਹ ਜਦੋਂ ਇਹ ਫੁੱਲ ਗਿਆ, ਇਹ ਉੱਪਰ ਆ ਜੂ। ਇਹ ਕੀ ਪਨੀਰ?
ਉਹ ਕਰੀਮ ਜਿਹੜੀ ਉਹ।
ਓਕੇ, ਓਰੀਓ ਸੀ ਜਿਹੜੀ ਕਰੀਮ, ਉਹ ਆਪਾਂ ਇਹਦੇ ਵਿੱਚ ਪਾਤੀ ਹੁਣ ਉੱਪਰ। ਸੋਹਣੀ ਜਿਹੀ ਪਾਉਣੀ ਸੀ।
ਨਹੀਂ, ਮੈਲਟ ਹੋ ਜੂ, ਇਹ ਤਾਂ ਵਿੱਚ ਹੀ ਮੈਲਟ ਹੋ ਜੂ।
ਅੱਛਾ, ਬਸ ਕੱਲੀ ਜਿਹੜੀ ਇਹਦੇ ਵਿੱਚ ਉੱਤੇ ਟੂਟੀ ਫਰੂਟੀ ਉਹ ਉਹੀ ਰਹਿ ਜੂਗੀ ਹੁਣ। ਇਹਦੇ ਵਿੱਚ ਸਟੀਮ ਵਧੀਆ ਹੋ ਗਈ, ਇਹਨੂੰ ਢੱਕ ਦਾਂਗੇ ਹੁਣ। ਬਸ ਆਲੂ ਦਾਲੂ ਚੈੱਕ ਕਰ ਲਿਓ ਵੀ ਕਿਤੋਂ ਸਟੀਮ ਤਾਂ ਨਹੀਂ ਨਿਕਲ ਰਹੀ, ਨਹੀਂ ਫਿਰ ਇਹਨੇ ਚੰਗੀ ਤਰ੍ਹਾਂ ਫੁੱਲਣਾ ਨਹੀਂ ਹੈਗਾ, ਹਨਾ? ਓ ਬਸ ਇਹਦੇ ਉੱਤੇ ਕੋਈ ਭਾਰੀ ਚੀਜ਼ ਰੱਖ ਕੇ ਨਾ ਫਿਰ ਸਟੀਮ ਨਹੀਂ ਨਿਕਲਣੀ ਇਹਦੀ। ਇਹ ਆਪਣਾ ਹੁਣ ਰੈਡੀ ਹੈ। ਕਿੰਨੇ ਟਾਈਮ ਬ੍ਰੇਕ ਲੈਣੀ ਹੈ ਹੁਣ ਮੰਮਾ?
15 ਮਿੰਟ ਰੱਖਣਾ ਪੈਂਦਾ।
ਓਕੇ, ਇਹਨੂੰ ਹੁਣ ਆਪਾਂ ਦਵਾਵਾਂਗੇ 15 ਮਿੰਟ ਦੀ ਵੇਟ। 15 ਮਿੰਟ ਆਪਾਂ ਇਹ ਕੁੱਕ ਕਰਨਾ ਹੈਗਾ। ਇਹ ਸਿਮ ਗੈਸ ਦੇ ਉੱਤੇ ਹੀ ਰੱਖਣਾ, ਕਿਉਂਕਿ ਜੇ ਆਪਾਂ ਵੱਡੇ ਤੇ ਰੱਖਤਾ ਫਿਰ ਮੱਚੂਗਾ ਤਾਂ ਨਹੀਂ। ਪਰ
ਨਹੀਂ, ਬਸ ਹੁਣ ਤਾਂ ਫੁੱਲ ਕਰਤਾ।
ਓਕੇ, ਬਸ ਸਿਮ ਨੂੰ ਫੁੱਲ ਕਰਕੇ, ਸਿਮ ਗੈਸ ਨੂੰ ਫੁੱਲ ਕਰਕੇ ਫਿਰ ਇਹ ਤਿਆਰ ਹੋ ਜੂ। ਜਿਹੜਾ ਵੱਡਾ ਗੈਸ ਇਹਦੇ ਉੱਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਆਪਾਂ ਚੱਲਦੇ ਹਾਂ ਅੰਦਰ। ਅੰਦਰ ਬੇਲੜ ਬੈਠਾ ਹੋਊਗਾ ਉਹ। ਹਾਂ, ਹੁਣ ਆ ਕਿਉਂ ਮੂੰਹ ਚ ਲਈ ਜਾਂਦਾ? ਆ ਫੜਾ ਦੇ ਮੈਨੂੰ। ਸ਼ੇਮ ਸ਼ੇਮ ਹੋ ਗਈ, ਸ਼ੇਮ ਸ਼ੇਮ। ਗੁੱਦੀ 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 ਗੁੱਦੀ। ਮੈਂ ਅੰਦਰ ਆ ਗਈ ਤੇ ਨਾਲ ਦੀ ਨਾਲ ਹੀ ਮੇਰੇ ਨਾਲ ਪੰਗੇ ਲੈਣਾ ਸਟਾਰਟ ਹੋ ਗਿਆ। ਆ
ਮੱਕ ਜਾ।
ਐਨੀ ਚੌੜ, ਸਕੂਲ 'ਚ ਜਾ ਕੇ ਦੱਸੂੰਗੀ। ਦੱਸਦਾ ਬਸ ਮੈਨੂੰ ਪਰਮਿਸ਼ਨ ਮਿਲ ਗਈ, ਹੁਣ ਮੈਂ ਇਹਦੇ ਸਕੂਲ ਦੇ ਵਿੱਚ ਜਾ ਕੇ ਦੱਸੂੰਗੀ। ਹੈ ਦੱਸਦਾ ਹਾਂ ਬੇਟਾ ਜੀ। ਮੈਂ ਬਹੁਤ ਐਕਸਾਈਟਡ ਹਾਂ 12 ਵਜੇ ਦਾ ਜਿਹੜਾ ਸਰਪ੍ਰਾਈਜ਼ ਆ ਉਹ ਦੇਖਣ ਨੂੰ। ਤੂੰ ਐਕਸਾਈਟਡ ਆ ਡੈਡੀ ਨੂੰ 12 ਵਜੇ ਸਰਪ੍ਰਾਈਜ਼ ਦੇਣ ਨੂੰ? ਪੂਰਾ। ਮੈਂ ਵੀ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਦੇਈਏ ਡੈਡੀ ਨੂੰ ਗਿਫਟ ਦੇ ਵਿੱਚ। ਤੇ ਮੰਮਾ ਦਾ ਜਦੋਂ ਮਦਰਸ ਡੇ ਆਇਆ ਸੀਗਾ ਉਦੋਂ ਅਸੀਂ ਲਿਪਸਟਿਕਸ ਦਿੱਤੀਆਂ ਸੀ ਦੋ, ਤੇ ਬਾਕੀ ਸਾਰੀਆਂ ਚੀਜ਼ੀਆਂ ਦਿੱਤੀਆਂ ਸੀ, ਏਅਰਿੰਗ ਦਿੱਤੇ ਸੀਗੇ। ਬਹੁਤ ਜ਼ਿਆਦਾ ਪਸੰਦ ਆਇਆ ਸੀ ਮੰਮਾ ਨੂੰ ਮਦਰਸ ਡੇ ਵੇਲੇ। ਦਿੱਤਾ ਤਾਂ ਸੀ।
ਅਸੀਂ ਦੋਨੋਂ ਲੈ ਕੇ ਆਏ ਸੀਗੇ ਉਦੋਂ ਲਿਪਸਟਿਕ। ਮੰਮਾ ਹੋਰੇ ਗਏ ਹੋਏ ਸੀ, ਕਮਲ ਦੀਦੀ ਉੱਤੇ ਬਿਮਾਰ ਹੋ ਰਹੀ ਸੀਗੀ ਤੇ ਉਹਦੇ ਬੋਤਲਾਂ ਲਵਾਉਣ ਗਏ ਹੋਏ ਸੀ। ਫਿਰ ਅਸੀਂ ਦੋਨਾਂ ਨੇ ਬਣਾਇਆ ਪਲਾਨ ਵੀ ਚਲੋ ਆਪਾਂ ਸਰਪ੍ਰਾਈਜ਼ ਦਿੰਦੇ ਹਾਂ, ਅੱਜ ਮਦਰਸ ਡੇ ਹੈਗਾ। ਤੇ ਕਮਲ ਦੀਦੀ ਬਾਹਰ ਫੇਸ ਵਾਸ਼ ਕਰਨ ਗਈ ਹੋਈ ਸੀ ਸ਼ਾਮ ਨੂੰ, ਮੰਮਾ ਤੇ ਡੈਡੀ ਅੰਦਰ ਬੈਠੇ ਸੀਗੇ। ਤੇ ਉਦੋਂ ਫਿਰ ਮੈਂ ਦੀਦੀ ਨੂੰ ਦੱਸਿਆ ਵੀ ਅਸੀਂ ਗਿਫਟ ਤਿਆਰ ਕਰ ਰੱਖਿਆ ਹੈਗਾ, ਤੇ ਫਿਰ ਉਹ ਕਹਿੰਦੀ ਵੀ ਕੀ ਆ? ਫਿਰ ਅਸੀਂ ਕਿਹਾ ਵੀ ਨਹੀਂ। ਫਿਰ ਉਹਨੇ ਧੱਕੇ ਨਾਲ ਸਾਨੂੰ ਪੁੱਛ ਹੀ ਲਿਆ ਵੀ ਕੀ ਰੱਖਿਆ ਹੈਗਾ ਉਹਦੇ ਵਿੱਚ, ਮੈਨੂੰ ਦੱਸੋ ਤੁਸੀਂ। ਫਿਰ ਅਸੀਂ ਸਾਰੇ ਇਕੱਠੇ ਹੋ ਕੇ ਗੇਟ 'ਤੇ ਖੜ੍ਹ ਗਏ ਸੀਗੇ, ਮੰਮਾ ਹੋਰੇ ਅੰਦਰ ਬੈਠੇ ਸੀ। ਫਿਰ ਅਸੀਂ ਆ ਕੇ ਮਦਰਸ ਡੇ ਮਨਾਇਆ ਸੀਗਾ। ਉਹ ਵੀਡੀਓ ਵੀ ਮੈਂ ਪਾਉਂਗੀ, ਬਸ ਪਾਉਂਗੀ, ਤੁਸੀਂ ਦੇਖ ਲਿਓ ਬਸ।
Happy Mother's Day.
Stand up.
ਆਏ ਆਏ, ਇੰਨੀ ਤਿਆਰੀ ਕਰੀ ਬੈਠੇ ਹੋ ਤੁਸੀਂ ਤਾਂ।
ਯੈਸ।
ਖੜੋ। Thank you, thank you, thank you, thank you, thank you. Love you ਮੇਰੇ ਸੋਹਣੇ, ਮੇਰੇ ਹੀਰੇ।
ਇੱਕ ਚ ਕਾਰਡ ਵੀ ਆ ਮੈਨੇ ਬਣਾਇਆ ਸੀ।
ਰੁਕ ਜਾ, ਖੋਲ ਤਾਂ ਲੈਣ ਦੇ।
ਓ ਨੋ, ਮੇਰੇ ਸੋਹਣੇ ਕਾਕੇ ਨੇ ਬਣਾਇਆ, ਦੇਖ ਤਾਂ ਲੋ। Love you mom, happy Mother's Day.
ਲੈ, ਇੰਨਾ ਲਿਖਣਾ ਆਉਂਦਾ ਤੈਨੂੰ?
ਮੋਏ ਮੋਏ, ਵਾਹ, ਵੈਰੀ ਨਾਈਸ ਮਮ, ਵੈਰੀ Thank you ਪੁੱਤ।
ਐਦੂ ਬਾਅਦ ਰੱਖਿਆ। ਅੱਗੇ ਨਹੀਂ ਹੈਗਾ ਕੁਛ।
ਆਏ ਮੇਰਾ ਸੋਹਣਾ।
ਤੁਹਾਨੂੰ ਆਹ ਟੌਪ ਜਿਹਾ ਵਧੀਆ ਲੱਗਦੀਆਂ ਨੇ ਨਾ?
ਆਏ ਆਏ,
ਡੈਡੂ, ਖੜੇ ਹੋਵੋ।
ਹਾਂ।
Thank you Mittu ਇੰਨੀ ਤਿਆਰੀ ਕਰਨ ਲਈ।
ਇਹ ਬਾਅਦ ਆ ਖੋਲੋ।
Welcome, thank you.
ਕਹੇ ਤਾਂ ਕਰੀ ਆ ਮੈਨੇ।
ਆ ਕਰੋ।
ਹਾਂ, ਇਤਨਾ।
ਫੋਟੋ ਖਿੱਚ ਦੇ।
ਇੱਕ ਸੈਕਿੰਡ।
ਪੈਕਿੰਗ ਤਾਂ ਦੇਖੀ ਨਹੀਂ ਘੰਟਾ।
ਐਵੇਂ ਖੋਲੋ, ਐਵੇਂ।
ਓ ਨੋ, ਲਿਪਸਟਿਕ ਇਹ ਕਿੱਥੋਂ ਲੈ ਕੇ ਆਇਆ ਮੈਨੂੰ?
ਬਸ ਤੁਸੀਂ ਸਾਨੂੰ ਮਿਲ ਗਈ ਨਾ।
ਹਾਂ।
ਆ ਵੀ ਖੋਲ ਦੋ।
ਹਾਂ ਲੈ।
ਆ ਵੀ ਖੋਲੀ, ਇੱਧਰ ਮੈਂ ਖੋਲਦਾ।
ਇਹ ਮੰਮਾ ਹੀ ਖੋਲਣਗੇ।
ਮਾਮਾ ਖੋਲਣਗੇ।
ਇਹ ਵੀ ਲਿਪਸਟਿਕ, ਆਹ ਕਲਰ ਤਾਂ ਸੋਹਣਾ ਹੈ।
ਹਾਂ, ਮੈਂ ਤਾਂ ਖੋਲਣ ਲੱਗਾ।
ਇਹ ਹੈਗੀ ਡਰਾਇੰਗ, ਅਸੀਂ ਪੈਨਸਿਲ ਨਾਲ ਇਹ 'ਤੇ ਆਈਪੈਡ 'ਤੇ ਕਰਦੇ ਹਾਂ ਡਰਾਇੰਗਸ। ਤੇ ਇਹ ਕੈਂਬੀ ਨੇ ਬਣਾਈ ਹੈ ਤੇ ਆਹ ਵਾਲੀ ਮੈਂ ਬਣਾਈ ਆ।
ਤਾਂ ਮੈਂ ਕਿਆ ਕਰਨਾ, ਮੈਨੂੰ ਕਰਨਾ ਸਭ ਕੁਝ।
ਓਕੇ, ਤੇ ਆਹ ਵਾਲੀ ਹੈ ਜਿਹੜੀ, ਇਹ ਵਾਲੀ ਬਣਾਈ ਸੀ ਮੈਂ।
ਇਹ ਵਾਲੀ ਬਣਾਈ ਸੀ।
ਇੱਕ ਮਿੰਟ, ਦਿਖਾ ਦਾਂ ਮੈਂ।
ਜੇ ਨਹੀਂ ਦਿਖਣਾ ਆ ਕੀ?
ਖੜ ਤਾਂ ਜਾ। ਇਹ ਹੈਗਾ ਕੈਂਬੀ ਤੇ ਇਹ ਹੈਗਾ ਇਸ਼ਾਨ। ਇਹ ਦੋਨਾਂ ਦੀ ਫੋਟੋ ਬਣਾਈ ਸੀ ਉਹਨੇ, ਇਸ਼ਾਨ ਨੇ ਬਣਾਈ ਸੀ, ਹਨਾ?
ਨਾ, ਦੀਪਿੰਦਰ ਸੀ।
ਹੋਰ? ਅੱਛਾ, ਦੀਪਿੰਦਰ ਦੀਦੀ ਨੇ ਇਹਨਾਂ ਦੋਨਾਂ ਦੀ ਫੋਟੋ ਬਣਾਈ ਸੀ। ਪੱਕੇ ਆੜੀ ਦੋਨੋਂ।
ਬਹੁਤ ਚੌੜ ਕਰਦੇ ਤੁਸੀਂ ਦੋਨੋਂ ਮਿਲ ਕੇ ਵੈਸੇ। ਆ ਮੇਰੀ ਬਾਂਹ ਛੱਡ ਦੇ। ਆ ਥੋੜੀ ਜਿਹੀ ਬਣਾ ਕੇ ਉੱਤੇ ਯੈਲੋ ਕਲਰ ਦੇ ਘਾਟੇ ਮਾਟੇ ਮਾਰਤੇ ਸੀ ਇਹਨੇ। ਬਲੈਕ ਕਲਰ ਕਰ ਲੈ, ਇਹ ਯੈਲੋ ਨਹੀਂ ਕਰਨਾ ਹੈਗਾ, ਇਹ ਕਰ ਲੈ ਤੂੰ, ਯੈਲੋ ਨਹੀਂ, ਬਸ ਬਲੈਕ ਕਰ ਲੈ। ਹੁਣ ਆਪਾਂ ਦੇਖ ਕੇ ਆਉਣਾ ਕੇਕ ਨੂੰ ਕਿ ਉਹ ਕਿੱਦਾਂ ਦਾ ਬਣ ਗਿਆ। ਆਪਾਂ ਚੱਲਦੇ ਹਾਂ ਮੰਮਾ ਕੋਲ। ਮੀਂਹ ਪੈ ਰਿਹਾ ਸੀ ਹੁਣ ਤਾਂ। ਕਿੱਦਾਂ ਬਣਿਆ ਮੰਮਾ ਇਹ?
ਵਿੱਚ ਚੱਲਦੇ ਆ।
ਓਕੇ, ਕਿੰਨਾ ਟਾਈਮ ਰੱਖਣਾ ਹੈ ਇਹਨੂੰ? 15 ਮਿੰਟਸ ਹੈ ਨਾ?
15 ਮਿੰਟ ਰੱਖਣਾ।
ਓਕੇ, ਹੁਣ ਤੁਸੀਂ?
ਮੈਂ ਸਬਜ਼ੀ ਇੰਨੀ ਕਰ ਰਹੀ ਹਾਂ।
ਓਕੇ, ਇਹ ਹਲੇ 15 ਮਿੰਟਸ ਹੋਏ ਨਹੀਂ ਹੈਗੇ। ਫਿਰ ਇਹ ਜਦੋਂ ਉਹ 15 ਮਿੰਟਸ ਹੋ ਗਏ ਬਸ, ਫਿਰ ਉਸ ਤੋਂ ਬਾਅਦ ਵਿੱਚ ਉਹ ਰੈਡੀ ਹੋ ਜਾਊਗਾ। ਹੁਣ ਮੰਮਾ ਬਣਾ ਰਹੇ ਨੇ ਸਬਜ਼ੀ, ਮੈਂ ਕਰਦੀ ਹੁਣ ਕਮਰੇ ਦੀ ਸਫਾਈ। ਆਪਾਂ ਕਰ ਦਿੰਨੇ ਆ ਕੈਮਰਾ ਇੱਕ ਸਾਈਡ ਤੇ ਸ਼ਿਫਟ। ਆਪਣਾ ਕੇਕ ਹੈ ਉਹ ਜਿਹੜਾ ਹੁਣ ਆਪਾਂ ਦੇਖਣਾ, ਕੱਚਾ ਪਿਆ ਨਾ ਆ। ਹੁਣ ਆਹ ਜਿਹੜੀ ਕਰਦਾ ਇਹ ਲਿਬੜ ਗਈ।
ਵਾਓ, ਇਹ ਰਸਮ
ਦੀਦੀ ਆ ਗਈ ਹੈ ਸ਼ਾਪ ਤੋਂ। ਦੇਖਾ ਤੇਰੀ ਲਿਬੜੀ ਹਾਲਤ ਬੇਟਾ, ਦੇਖ ਕਿਵੇਂ ਬਾਲ ਖਿਲ ਰਹੇ ਨੇ ਤੇਰੇ ਸਾਰੇ।
ਇਹਦਾ ਕੀ ਕਰ ਰਿਹਾ? ਇਹ ਕੀ ਕਰ
ਅਸੀਂ ਅੱਜ ਪਲਾਨ ਬਣਾਇਆ, ਗੱਲ ਸੁਣ, ਅਸੀਂ ਅੱਜ ਪਲਾਨ ਬਣਾਇਆ ਵੀ ਕੇਕ ਬਣਾਵਾਂਗੇ ਤੇ ਡੈਡੀ ਨੂੰ 12 ਵਜੇ ਵਿਸ਼ ਕਰਾਂਗੇ। ਯੇ, ਤਾਂ ਤਾਂ ਮੈਂ ਵਲੌਗ ਸਟਾਰਟ ਕਰ ਰੱਖਿਆ। ਇਹ ਕੱਚਾ ਸੀਗਾ ਤਾਂ ਕਰਕੇ ਹੁਣ ਥੋੜਾ ਹੋਰ ਸਟਰੀਮ 'ਚ ਕਰਤਾ। ਨਹੀਂ, ਥੋੜੀ ਥੋੜੀ ਜਿਹੀ।
ਤੇ ਉੱਪਰ ਕੇਕ ਬਣਾਉਣਾ।
ਜਿਹੜਾ ਕੇਕ ਆ ਉਹ ਹੋ ਗਿਆ ਰੈਡੀ, ਹੁਣੇ ਬਸ ਥੋੜਾ ਜਿਹਾ ਠੰਡਾ ਹੋ ਰਿਹਾ। ਇਹਦਾ ਸਬਜ਼ੀ ਵੀ ਧਰੀ ਗਈ, ਸਬਜ਼ੀ ਬਣ ਗਈ। ਦਿਖਾਇਓ, ਕਰ ਦੇ ਕਰੋ, ਕਰ ਦੇ ਕਰੋ ਕੇ ਦਿਖਾਇਓ। Wow, I am so excited. ਅੰਦਰੋਂ ਅੰਦਰੋਂ ਦਿਖਾਇਓ, ਅੰਦਰੋਂ ਦੇਖੋ। ਹੁਣ ਕਰਦ ਤੇ ਕੁਝ ਨਹੀਂ ਲੱਗਿਆ ਹੋਇਆ, ਮਤਲਬ ਇਹ ਸਾਰਾ ਅੰਦਰੋਂ ਜਿਹੜਾ ਪੱਕ ਗਿਆ। ਉਹ ਪਿਛਲੀ ਜਦੋਂ ਆਪਾਂ ਪਹਿਲਾਂ ਕਰਦ ਬਣਾਈ ਸੀ, ਉਦੋਂ ਲੱਗ ਗਿਆ ਸੀ ਨਾ ਕੇਕ ਅੰਦਰੋਂ ਇਹਦੇ ਤੇ। ਯੇ, ਬਣ ਗਿਆ। ਕੀ ਲੱਗਦਾ ਕਿਹੋ ਜਿਹਾ ਬਣੂਗਾ? ਹੈ?
ਵਧੀਆ ਬਣੂ।
ਯੈਸ, ਟੇਸਟ
ਪਿਆਰ ਨਾਲ ਬਣਾਈ ਹੋਈ ਹਰੇਕ ਚੀਜ਼ ਵਧੀਆ ਬਣੂਗੀ।
ਸ਼ੈਫ ਸਾਡੇ ਘਰ ਦੇ, ਸ਼ਾਬਾਸ਼। ਵਾਓ, ਦੇਸੀ ਜੁਗਾੜ ਕੰਮ ਕਰ ਗਿਆ ਨਾ, ਕਿਉਂਕਿ ਆਪਾਂ ਪਹਿਲਾਂ ਬਣਾਏ ਹੋਏ ਨਾ, ਤਾਂ ਕਰਕੇ ਐਕਸਪੀਰੀਅੰਸ ਜਿਹਾ ਹੋ ਰਿਹਾ ਹੈਗਾ। ਸਬਜ਼ੀ ਕਾਹਦੀ ਬਣਾ ਰਹੇ ਹੋ?
ਫੇਵਰੇਟ
ਕਾਹਦੀ?
ਆਲੂ।
ਕੈਂਬੀ ਜਾ ਰਿਹਾ ਹੁਣ ਦੁੱਧ ਲੈਣ। ਧਿਆਨ ਨਾਲ ਜਾਈ, ਹਵਾ ਤਾਂ ਪਾ ਲੈਂਦਾ ਟਾਇਰ 'ਚ। ਘੱਟ ਦੇਖੀ ਹੈ ਤੂਫਾਨ ਤੂਫਾਨ, ਅੱਗੇ ਦੇਖ ਕੇ ਜਾਈ। ਨੇਰੀ ਬਣਦਾ ਜਾਂਦਾ, ਜੇ ਕੋਈ ਅੰਦਰ ਅੱਗੋਂ ਆ ਗਿਆ ਫੇਰ। ਕੈਂਬੀ ਪਾ ਗਿਆ ਦੁੱਧ ਲੈਣ ਹੁਣ, ਤੇ ਅੰਦਰ ਕੇਕ ਦੀ ਤਿਆਰੀ ਚੱਲ ਰਹੀ ਹੈਗੀ ਕਿਚਨ ਦੇ ਵਿੱਚ। ਆ ਚਲੋ,
ਕੀ ਹੈ? ਅੱਛਾ,
ਮੈਂ ਲਿਆਂਦਾ ਸੀ,
ਕੀ ਹੈ? ਕਿੱਥੋਂ ਲੈਂਦੀ ਹੈ ਇਹ? ਤੇਰੀ ਤੋਂ ਲੈਂਦੀ।
ਮੇਰੀ ਫਰੈਂਡ ਕੋਲ ਸੀਗਾ। ਯੈਸ, ਉਸਨੇ ਫਿਰ ਮੇਰੇ ਕੋ ਦੇ ਦਿਆ।
ਬਸ ਮੈਂ ਚਾਹ ਬਣਾ, ਚਾय ਬਣਾਓ, ਭੂਖ ਲੱਗ ਰਹੀ ਹੈ ਬਹੁਤ ਜ਼ਿਆਦਾ।
ਅੱਜ ਉਹ 'ਚ ਨਹੀਂ ਖਾਦਾ, ਦੁਕਾਨ ਦੇ ਵਿੱਚ ਨਹੀਂ ਕੁਛ ਖਾਦਾ ਹੈ।
ਕੀ ਬੰਦਾ ਮੈਂ ਟਾਈਮ ਕਿੱਥੇ?
ਠੀਕ ਹੈ, ਜਿਹੜਾ ਸਾਡਾ ਰੈਡੀ ਹੋ ਗਿਆ ਤੇ ਹੁਣ ਇਹ ਨੀਚੋਂ ਨਹੀਂ ਨਿਕਲ ਰਿਹਾ। ਮੰਮਾ ਬਟਰ ਲਾਉਣਾ ਭੁੱਲ ਗਏ ਸੀ,
ਹਾਂ, ਬਟਰ ਲਾਇਆ ਸੀ ਮੈਂ।
ਲਾਇਆ ਸੀ, ਫਿਰ ਨਿਕਲ ਕਿਉਂ ਨਹੀਂ ਰਿਹਾ ਇਹ?
ਨਿਕਲੂਗਾ।
ਨੀਚੋਂ ਮੱਚ ਤਾਂ ਨਹੀਂ ਗਿਆ?
ਯਾਰ।
ਯਾਰ ਡੈਡੀ ਨੂੰ ਪਤਾ ਲੱਗ ਗਿਆ ਹੈ।
ਨਹੀਂ।
ਹੋਰ ਪਤਾ ਤਾਂ ਲੱਗ ਗਿਆ। ਡੈਡੀ ਕਹਿੰਦੇ ਕੀ ਕਹਿ ਕੇ ਗਿਆ ਮੋਟਾ। ਫਿਰ ਡੈਡੀ ਨੇ ਗੈਲਰੀ ਖੋਲ ਲਈ, ਹੁਣ ਫੋਨ ਫੜ ਕੇ ਭੱਜਿਆ ਆਇਆ ਵੀ ਕਿਤੇ ਦੇਖ ਲੈਣਾ, ਦੇਖ ਨਾ ਲੈਣ ਵੀਡੀਓਜ਼।
ਅਨਜੀ ਬਣਾਇਆ ਤਾਂ ਵਧੀਆ।
ਯਾਰ ਕੀ ਆਗਾ, ਸਾਰਾ ਚੌਪਟ ਹੋ
ਨਹੀਂ।
ਨਿਕਲ ਕਿਉਂ ਕਿਹਾ ਸੀ ਨਾ ਨੀਚੋਂ ਮੱਚ ਗਿਆ। ਇਹਦੇ ਆਲੇ ਦੁਆਲੇ ਉਹ ਲਾ ਦਾਂਗੇ ਕਰੀਮ, ਚਾਕਲੇਟ ਲੈ ਕੇ ਆਵਾਂ,
ਬਸ ਚੱਕ।
ਦੁਕਾਨ ਤੋਂ ਲੈ ਆਉਣਾ ਖਾਣਾ।
ਨਹੀਂ। ਇਸ ਹੱਥ ਨਹੀਂ।
ਵਾਓ, ਸੋ ਟੇਸਟੀ, ਘੈਂਟ ਆ ਪੂਰਾ, ਮਿੱਠਾ ਮੁੱਠਾ ਐਨ ਪੂਰਾ ਓਕੇ ਹੈਗਾ। ਕੀ ਆ ਯਾਰ, ਡੈਡੀ ਕਹਿੰਦੇ ਗੈਲਰੀ ਦੇ ਕੀ ਕਹਿ ਕੇ ਗਿਆ ਮੋਟਾ, ਗੈਲਰੀ ਖੋਲੀ, ਫਿਰ ਮੈਂ ਫੋਨ ਫੜ ਕੇ ਭੱਜਿਆ, ਪਤਾ ਲੱਗ ਗਿਆ ਸ਼ਾਇਦ ਡੈਡੀ ਨੂੰ। ਸੋਹਣਾ ਜਿਹਾ ਲਾ ਦੋ ਇਹਨੂੰ, ਇਹਦਾ ਅੱਧਾ।
ਟੇਸਟ ਕਰਕੇ ਦੇਖਿਆ।
ਹਾਂ, ਘੈਂਟ ਬਣਿਆ ਪੂਰਾ। ਕੀ ਆ ਯਾਰ,
ਚੱਲ ਕੋਈ ਨਾ।
ਇਹਨੂੰ ਰੱਖ ਤਾਂ ਦੋ।
ਹਾਂਜੀ, ਡੈਡੀ ਨਾਲ ਪੰਗੇ ਲੈਂਦੀ ਜਦੋਂ ਡੈਡੀ ਉਹ ਦੇਖ ਰਹੇ ਸੀਗੇ ਕਿ ਤੇ ਕਿਆ ਹੋਇਆ ਲਈ ਤਾਂ
ਫਿਰ ਹੁਣ ਮੰਮਾ ਕਹਿੰਦੇ ਫੋਨ ਚੱਕ ਲਿਆ ਲੈ, ਮੈਂ ਉਹ ਕਰ ਰਹੀ ਹਾਂ, ਕੇਕ ਬਾਹਰ ਕੱਢ ਰਹੀ ਹਾਂਗੀ। ਮੰਮੀ ਚੋਪਨ ਚੋਪਨ ਚੋਪ ਦੇ ਦੋ। ਇੱਥੇ ਤਾਂ ਕੁਛ ਨਹੀਂ ਬਚਿਆ। ਕਿਹਾ ਸੀ ਨਾ ਮੈਂ ਨੀਚੇ ਮੱਚ ਗਿਆ।
ਐਂਡ ਮਸਤ ਫਿਰ ਤਾਂ ਲੱਗਦਾ ਹੀ ਚਾਹੀਦਾ ਯਾਰ, ਕਾਗਜ਼ ਤੇ ਰੱਖਦੇ ਪਏ ਆ ਤੇ
ਚੱਲ ਕੋਈ ਨਾ, ਟੇਸਟੀ ਬਣੀ ਹੈ।
ਵਧੀਆ ਨਿਕਲਣਗੇ।
ਹਾਂ, ਐ ਨਾ ਸ਼ੁਕਰ ਉਹ ਨਹੀਂ ਹੋਇਆ, ਲਿਬੜਿਆ ਨਹੀਂ ਹੈਗਾ। ਕਿਉਂ ਜਾ ਰਹੀ ਹੈ ਬੇਟੀ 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 ਬੇਟੀ? ਫਿਰ ਸੇ ਚੱਲ ਮੈਂ ਵੀ ਤੇਰੇ ਨਾਲ ਪਾਉਂਗਾ। ਆ ਯਾਰ,
ਬੱਲੇ ਬੱਲੇ, ਸ਼ਾਵਾ ਸ਼ਾਵਾ, ਬੱਲੇ ਬੱਲੇ, ਸ਼ਾਵਾ ਸ਼ਾਵਾ।
ਇਹ ਰੱਖਤਾ ਹੁਣ ਆਪਾਂ ਫਰਿੱਜ ਦੇ ਵਿੱਚ ਠੰਡਾ ਹੋਣ ਲਈ।
ਸੋ ਗਾਇਸ, ਜਿਹੜੇ ਟਾਈਮ ਦੀ ਸਾਨੂੰ ਵੇਟ ਸੀਗੀ ਉਹ ਟਾਈਮ ਆ ਗਿਆ। ਹੁਣ 11:53 ਹੋ ਗਈ, 12 ਵੱਜਣ ਵਾਲੇ ਨੇ ਤੇ ਹੁਣ ਅਸੀਂ ਡੈਡੀ ਵਾਸਤੇ ਕੇਕ ਲੈ ਕੇ ਜਾਂਦੇ ਹਾਂ। ਫਰਿੱਜ ਦੇ ਵਿੱਚ ਪਿਆ ਕੇਕ। ਸੋ ਗਾਇਸ, ਆ ਪਿਆ ਕੇਕ ਤੇ ਲੈ ਕੇ ਚੱਲਦੇ ਹਾਂ ਆਪਾਂ। ਫਲੈਸ਼ ਔਨ ਕੀਤੀ ਹੋਈ। ਚੱਲ ਚੱਲੀਏ, ਚਲੋ ਖੜ ਜਾ ਖੜ ਜਾ,
ਕਿੰਨਾ ਟਾਈਮ ਹੋ ਰਿਹਾ? ਕਿੰਨਾ ਟਾਈਮ ਹੋ ਰਿਹਾ?
ਚੱਲ ਚੱਲ ਖੜ ਜਾ।
ਕਿੰਨਾ ਟਾਈਮ ਹੋ ਰਿਹਾ? ਦੇਖੋ,
56 ਹੋ ਗਈ।
ਬਸ
ਕੋਈ ਨਾ, 1-2 ਮਿੰਟਾਂ ਨਾਲ ਖੜ ਜਾ, ਉਰੀ ਰੁਕ।
ਤੂੰ ਅੰਦਰ ਆ ਕੇ ਲਾਈਟ ਔਨ ਕਰ।
ਚੁੱਪ ਤੇ ਚੱਲ, ਤੂੰ ਲਾਈਟ ਔਨ ਕਰ।
ਤੂੰ ਲੈ
ਤੂੰ, ਮੈਂ ਵਲੌਗ ਬਣਾ ਰਹੀ ਹਾਂ ਨਾ, ਮੈਂ ਡੈਡੀ ਨੂੰ ਦਫਾ
ਤੂੰ ਕੀ ਕਰ
ਫੜਾ ਦੇ, ਦੇਖ ਲਾ। ਚੱਲ ਤੂੰ ਮੂਹਰੇ ਮੂਹਰੇ ਚੱਲ।
ਮੈਂ ਥੱਪੜ ਮਾਰਾਂਗੀ ਥੱਪੜ ਡੈਡੀ।
ਉਹ ਨਹੀਂ, ਤੂੰ ਨਾ ਫੜਾ। ਜਿਹੜਾ ਕੇਕ ਹੈਗਾ ਆਪਣਾ ਉਹ ਰੈਡੀ ਹੋ ਗਿਆ ਸੀਗਾ ਤੇ ਫਰਿੱਜ ਦੇ ਵਿੱਚੋਂ ਵੀ ਕੱਢ ਲਿਆ ਹੈਗਾ। ਤੇ ਹੁਣ ਆਪਣਾ ਟਾਈਮ 56 ਹੋ ਗਏ, 11:56। ਤੇ ਹੁਣ ਅਸੀਂ ਡੈਡੀ ਨੂੰ ਸਰਪ੍ਰਾਈਜ਼ ਦੇਣ ਵਾਲੇ ਆਂਗੇ। ਡੈਡੀ ਤਾਂ ਆਪ ਹੀ ਕਹੀ ਜਾਂਦੇ ਨੇ ਵੀ ਮੈਨੂੰ ਸਰਪ੍ਰਾਈਜ਼ ਦਿਓ, ਮੈਨੂੰ ਹੈਪੀ ਬਰਥਡੇ ਕਿਉਂ 12 ਵਜੇ। ਤੇ ਅਸੀਂ ਹੁਣ ਉਰੇ ਖੜਨਾ ਕਿਚਨ ਦੇ ਵਿੱਚ ਤੇ ਅੰਦਰ ਉਹ ਸਾਰੇ ਅੰਦਰ ਨੇਗੇ ਤੇ ਹੁਣ ਅਸੀਂ ਉਰੇ
ਕਿੰਨੇ ਵੱਜ ਰਹੇ ਨੇ? ਅੱਜ ਕਾ ਡੈਡੀ ਹਾਂ ਟਾਈਮ, ਹਾਂ ਡੈਡੀ ਆ ਗਏ ਹੁਣ।
58 ਹੋ ਗਏ।
ਕੁਝ ਮਿੰਟ ਬਸ।
ਦੀਦੀ ਲੈ ਕੇ ਜਾ ਰਹੀ ਆ ਹੁਣ ਅੰਦਰ ਕਿਉਂਕਿ ਟਾਈਮ 11:59 ਹੋ ਗਏ।
ਚੱਲ ਇਹਨੂੰ ਨਹੀਂ ਫੜਾਉਣਾ ਹੈਗਾ, ਉਹ ਚੰਬਲੀ ਹੁੰਦਾ ਗਾ।
ਟਾਈਮ ਦੇਖ, ਟਾਈਮ ਦੇਖ, ਟਾਈਮ ਦੇਖ।
59 ਨੇ, 11:59। 2 ਮਿੰਟ ਖੜ ਜਾ। ਇੱਕ ਖੜੇ ਨੇ ਉਰੇ ਬਾਹਰ ਚ ਇਹ ਸਾਰੇ। 1 ਮਿੰਟ ਰਹਿ ਗਿਆ ਬਸ, ਸਿਰਫ 1 ਮਿੰਟ। ਡੈਡੀ ਆਈ ਨਹੀਂ ਪਤਾ ਕਦੋਂ ਆ ਜਾਣਾ, ਜਾਗਦੇ ਹੀ ਪਏ ਨੇ। ਕਿਸੇ ਨਹੀਂ ਪਤਾ। ਲਾਈਟ ਤਾਂ ਬੰਦ ਕਰ ਦਈਏ। ਓਏ ਗਰਮ ਵੀ ਹੋ ਗਿਆ।
ਕੁਛ ਨਹੀਂ ਹੁੰਦਾ।
ਹਾਏ 1 ਮਿੰਟ, ਜਲਦੀ ਹੋ ਜਾ।
ਹੋ ਗਿਆ।
ਨਹੀਂ ਹੋਈ ਮਾਰੀ ਜਾਂਦਾ। ਸੋ ਗਾਇਸ, 12:30 ਵੱਜ ਗਏ ਨੇ ਤੇ ਚਲੋ ਹੁਣ ਚੱਲਦੇ ਹਾਂ ਅੰਦਰ। ਚਲੋ। Birthday to you, happy birthday to you, happy birthday.
ਆ ਕੰਮ ਘੈਂਟ ਆ ਯਾਰ, ਤੂੰ ਤਾਂ ਦੱਸੀ ਨਹੀਂ ਸੀ। Thank you, thank you.
Surprise.
Surprise.
Thank you, thank you, thank you, thank you, thank you, thank you, thank you ਮਨੇ, thank you.
क्या आप मंजूर करते हो?
ਯੈਸ।
ਇਹ ਤਾਂ ਬਣਾਇਆ ਸੀਗਾ।
ये टाइम की तो वेट थी।
ਠੰਡ ਵੀ ਲੱਗ ਰਹੀ ਆ।
क्लैपिंग।
ਯਾਰ ਆ ਗਿਆ। ਕੱਟੀਏ।
यस।
ਹਮ ਕਾਟ ਡਾਲੇਗਾ, ਕਾਟ।
काट डालेगा। Happy birthday to you, happy birthday to you.
Thank you.
Happy
birthday. ये है ओरियो की क्रीम। यस।
ਬਾਰ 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 ਸ਼ੈਡੋ ਆ ਰਹੀ ਆ। ਹੂੰ।
ਜੀ ਪਿੰਨੇ ਜੀ ਕੱਢ ਲਿਓ ਇਹਦੀ, ਆਹ ਪਿੰਨੇ ਜੀ ਕੱਢ ਲਿਓ।
ਕੋਈ ਨਾ, ਕੋਈ ਨਾ, ਬਸ ਚੱਲ ਕੱਟੀਏ। ਚੱਲ ਸਾਰੇ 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 ਸਾਰੇ।
Happy
Birthday to you, happy birthday to you.
Thank you.
Happy birthday dear papa, happy birthday to you.
ਇਹ ਸੁਪਰ ਟੇਸਟੀ ਆ ਓਏ, ਇਹਦਾ ਮਜ਼ੇਦਾਰ ਆ, ਅਲਟੀਮੇਟ ਸਿਰਾ।
You know का reality.
ਐਂ ਘੈਂਟ homemade.
Happy birthday.
Thank you.
ਹੋਰ ਚਲੋ ਕਰ ਬਣਾਵਾਂਗੇ ਆਪਾਂ।
Thank you, thank you ਜੀ, thank you. 12 ਵਜੇ ਤੱਕ ਵੇਟ ਕਰਨ ਵਾਸਤੇ ਧੰਨਵਾਦ।
ਹੈਪੀ ਬਰਥਡੇ ਪਾਪਾ ਜੀ।
ਨਾ।
ਨਾ, ਨਹੀਂ।
ਨਾ ਨਾ, ਮੈਂ ਨਹੀਂ ਲਾਉਂਦਾ, ਮੈਂ ਨਹੀਂ, ਨਾ।
ਕਰੀਮ ਖਾ ਲਈ।
ਵੱਡਾ happy birthday to you.
Thank you.
ਡੈਡੂ, ਵੱਡਾ ਹੈਪੀ ਬਰਥਡੇ ਟੂ you.
ਅੱਡਾ।
Thank you.
Super tasty.
ਲਿਆ ਫਿਰ ਚਮਚੇ, ਹੁਣ ਖਾਈਏ।
ਅਨਐਕਸਪੈਕਟਡ ਥਾ।
ਅਸੀਂ ਚੱਲਣ ਦੇ।
ਤੁਸੀਂ ਕੀ ਸੋਚਿਆ ਕੀ ਸੀ ਤੁਸੀਂ? ਕਰਦਾ ਬੰਦ।
ਮੈਨੂੰ ਤਾਂ ਐਂ ਸੀ ਮੈਂ ਸਾਲੇ ਸੋ ਜਾਓਗੇ ਤੁਸੀਂ ਤਾਂ।
ਬੰਦ ਕਰਦਾ।
ਮੈਂ ਧੱਕੇ ਨਾਲ ਡਾਲ ਡਾਲ ਕੇ ਰੱਖੇ।
ਬੰਦ ਕਰ।
ਖੀਰ ਨਾ ਚੱਲਣ ਦੇ।
ਪਤਾ ਤਾਂ ਖਾ ਲਿਆ।
ਹੂੰ।
ਬਟ ਹਮਨੇ
ਵਧੀਆ ਬਣ ਗਿਆ।
ਨਾ ਸਿਰਾ। ਨਾ ਨਾ।
ਫਟਾਫਟ ਬਣਾਇਆ ਸੀ ਤਾਂ।
ਕਦੋਂ?
ਜਦ ਤੁਸੀਂ ਆਏ ਹੋ ਬਸ ਉਦੋਂ ਅਸੀਂ ਚੱਲ ਰਿਹਾ ਸੀ ਉਦੋਂ ਸਟੀਮ ਚ।
ਉਦੋਂ ਸਟੀਮ ਚ ਧਰਿਆ ਹੋਇਆ ਸੀ।
ਅੱਛਾ।
ਤਾਂ ਹੀ ਤਾਂ ਚੁਗਲੀਆਂ ਹੋ ਰਹੀਆਂ ਸੀ।
ਹੋਏਗਾ।
ਅੱਛਾ, ਤਾਂ ਹੀ ਤੁਸੀਂ ਬੋਝ ਬੋਝ ਕੇ ਗੱਲ ਕਰ ਰਹੇ ਸੀ। ਮੈਨੂੰ ਵੀ ਦੇ ਦੇ।
ਤੇਰੇ ਆਈ ਸਬਰ ਨਾਮ ਕੀ ਚੀਜ਼ ਹੋਤੀ ਹੈ।
ਆ ਵੀ ਉਹ ਬੇਬੀ।
ਟੇਸਟੀ ਬਣਾਇਆ।
ਵਧੀਆ ਬਣ ਗਿਆ ਨਾ?
ਸੁਪਰ ਟੇਸਟੀ ਆ।
ਸੋ ਗਾਇਸ, ਜਿਹੜਾ ਰਾਤ ਪਾਪਾ ਦਾ ਬਰਥਡੇ ਮਨਾਇਆ ਸੀਗਾ ਤੇ ਸਰਪ੍ਰਾਈਜ਼ ਦਿੱਤਾ ਸੀ ਪਾਪਾ ਨੂੰ, ਬਹੁਤ ਜ਼ਿਆਦਾ ਵਧੀਆ ਲੱਗਿਆ ਪਾਪਾ ਨੂੰ ਤੇ ਰਾਤ ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ। ਅਸੀਂ ਕੇਕ ਕੱਟਿਆ ਰਾਤ 12 ਵਜੇ, ਵੇਟ ਵੀ ਕੀਤੀ 12 ਵਜੇ, 4 ਘੰਟੇ ਸਾਨੂੰ ਵੇਟ ਕਰਨੀ ਪਈ। ਬਹੁਤ ਔਖਾ ਟਾਈਮ ਲੰਘਿਆ ਵੇਟ ਕਰਦੇ ਕਰਦੇ। ਤੇ ਕੇਕ ਵੀ ਬਣਾਇਆ ਸੀ ਜਿਹੜਾ ਕੱਲ੍ਹ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ, ਨਾ ਜ਼ਿਆਦਾ ਮਿੱਠਾ ਘੱਟ, ਨਾ ਜ਼ਿਆਦਾ ਵੱਧ, ਐਨ ਪੂਰਾ ਓਕੇ ਬਣਿਆ ਸੀ। ਉਹ ਨਾ ਐਂ ਹੋ ਰਿਹਾ ਸੀ ਵੀ ਖਾਈ ਚੱਲ, ਰੁਕਣ ਦਾ ਮਨ ਨਹੀਂ ਕਰ ਰਿਹਾ ਸੀਗਾ ਤੇ ਟੇਸਟੀ ਵੀ ਬਣਿਆ ਸੀ ਉਹ ਬਹੁਤ ਜ਼ਿਆਦਾ। ਤੇ ਅਸੀਂ ਰਾਤ ਬਰਥਡੇ ਵੀ ਮਨਾ ਲਿਆ ਸੀਗਾ ਤੇ ਅੱਜ ਹੈਗਾ ਪਾਪਾ ਦਾ ਬਰਥਡੇ ਤੇ ਅੱਜ ਅਸੀਂ ਜਾਵਾਂਗੇ ਬਾਹਰ ਖਾਣਾ ਖਾਣ। ਸਾਡਾ ਵਲੌਗ ਅੱਜ ਦਾ ਇੱਥੇ ਤੱਕ ਦਾ ਸੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ।
ManmeetRupalVlogs।
YouTuber ManmeetRupal।